ਦੋਸਤੋ, ਇਸ ਧਰਤੀ ਦਾ ਕਿਹੜਾ ਇਨਸਾਨ ਹੈ ਜੋ ਪਰਮਾਤਮਾ ਦਾ ਪਿਆਰ ਨਹੀਂ ਚਾਹੁੰਦਾ? ਪਰ ਪਰਮਾਤਮਾ ਆਪਣਾ ਪਿਆਰ ਸਭ ਨੂੰ ਵੱਖ-ਵੱਖ ਰੂਪਾਂ ਵਿੱਚ ਦਿੰਦੇ ਨੇ। ਕਿਸੇ ਨੂੰ ਜੀਵਨ ਵਿੱਚ ਬੇਹੱਦ ਦੁੱਖ ਮਿਲਦਾ ਹੈ ਤੇ ਕਿਸੇ ਦਾ ਜੀਵਨ ਮਿਲਿਆ ਜੁਲਿਆ ਰਹਿੰਦਾ ਹੈ। ਇਹ ਸੁੱਖ ਅਤੇ ਦੁੱਖ ਹੀ ਨੇ ਜੋ ਸਾਨੂੰ ਜੀਵਨ ਦੇ ਅਸਲੀ ਮਤਲਬ ਦਾ ਅਹਿਸਾਸ ਕਰਵਾਉਂਦੇ ਨੇ। ਪਰ ਜਦੋਂ ਵੀ ਇੱਕ ਆਮ ਮਨੁੱਖ ਦੇ ਨਾਲ ਕੁਝ ਬੁਰਾ ਹੁੰਦਾ ਹੈ ਤਾਂ ਉਹ ਇੱਕ ਵਾਰ ਜ਼ਰੂਰ ਸੋਚਦਾ ਹੈ ਕਿ ਪਤਾ ਨਹੀਂ ਪਰਮਾਤਮਾ ਉਸ ਨੂੰ ਪਿਆਰ ਕਰਦੇ ਨੇ ਜਾਂ ਨਹੀਂ। ਇਹ ਸੋਚ ਸਾਡੇ ਸਭ ਦੇ ਮਨ ਵਿੱਚ ਆਉਂਦੀ ਹੈ ਕਿਉਂਕਿ ਅਸੀਂ ਬਹੁਤ ਹੀ ਸੀਮਿਤ ਦ੍ਰਿਸ਼ਟੀ ਰੱਖਦੇ ਹਾਂ। ਸਾਡੇ ਲਈ ਹਾਲਾਤਾਂ ਦੀ ਸਮਝ ਅਕਸਰ ਅਧੂਰੀ ਹੁੰਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਰਮਾਤਮਾ ਦੇ ਅਜਿਹੇ 8 ਸੰਕੇਤਾਂ ਬਾਰੇ ਜਿਨ੍ਹਾਂ ਨਾਲ ਤੁਸੀਂ ਸਮਝ ਸਕੋਗੇ ਕਿ ਤੁਸੀਂ ਪਰਮਾਤਮਾ ਦੇ ਕਿੰਨੇ ਨੇੜੇ ਹੋ ਅਤੇ ਉਹ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ। ਦੋਸਤੋ, ਜੇ ਪਰਮਾਤਮਾ ਤੁਹਾਨੂੰ ਪਿਆਰ ਕਰਦੇ ਨੇ ਤਾਂ ਉਹਨਾਂ ਦਾ ਸਭ ਤੋਂ ਪਹਿਲਾ ਸੰਕੇਤ ਇਹ ਹੈ ਕਿ ਤੁਸੀਂ ਜੋ ਵੀ ਕਰੋਗੇ ਉਸ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਸੁਣ ਕੇ ਤੁਹਾਨੂੰ ਥੋੜ੍ਹਾ ਅਜੀਬ ਲੱਗ ਸਕਦਾ ਹੈ, ਪਰ ਇਹ ਬਿਲਕੁਲ ਸੱਚਾਈ ਹੈ ਕਿ ਤੁਸੀਂ ਹਰ ਚੀਜ਼ ਵਿੱਚ ਆਪਣਾ 100% ਦਿਓਗੇ, ਮਿਹਨਤ ਕਰੋਗੇ, ਪਰ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਵਾਰ-ਵਾਰ ਹੋਵੇਗਾ ਜਦੋਂ ਤੱਕ ਤੁਹਾਡੀਆਂ ਅੱਖਾਂ ਨਹੀਂ ਖੁੱਲ੍ਹ ਜਾਂਦੀਆਂ। ਕਈ ਵਾਰ ਇਹ ਅਸਫਲਤਾ ਦੇ ਰਾਹ ਵਿੱਚ ਤੁਸੀਂ ਆਪਣੀ ਮਿਹਨਤ 'ਤੇ ਸ਼ੱਕ ਕਰਨ ਲੱਗ ਪੈਂਦੇ ਹੋ। ਤੁਸੀਂ ਸੋਚਦੇ ਹੋ ਕਿ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ, ਪਰ ਇਹ ਗਲਤੀ ਨਹੀਂ ਹੁੰਦੀ, ਇਹ ਇੱਕ ਸਿੱਖਿਆ ਹੁੰਦੀ ਹੈ। ਪਰਮਾਤਮਾ ਸਾਨੂੰ ਸਿਖਾਉਣ ਦੇ ਲਈ ਇਹ ਰਾਹ ਚੁਣਦੇ ਨੇ ਕਿਉਂਕਿ ਉਹ ਜਾਣਦੇ ਨੇ ਕਿ ਸਫਲਤਾ ਅਸਲੀ ਸਫਲਤਾ ਨਹੀਂ ਜਦੋਂ ਤੱਕ ਅਸੀਂ ਹਾਰ ਦਾ ਅਨੁਭਵ ਨਹੀਂ ਕਰਦੇ। ਦੋਸਤੋ, ਦੂਜਾ ਸੰਕੇਤ ਇਹ ਹੈ ਕਿ ਤੁਹਾਡਾ ਆਪਣੇ ਉੱਤੋਂ ਜੋ ਭਰੋਸਾ ਹੈ ਉਹ ਇੱਕ ਵਾਰ ਖਤਮ ਹੋ ਜਾਵੇਗਾ। ਜਦੋਂ ਪਰਮਾਤਮਾ ਤੁਹਾਡੇ ਨਾਲ ਹੁੰਦੇ ਨੇ ਤਾਂ ਤੁਹਾਨੂੰ ਬਿਲਕੁਲ ਇਕੱਲਾ ਮਹਿਸੂਸ ਹੁੰਦਾ ਹੈ। ਤੁਸੀਂ ਸਮਝ ਨਹੀਂ ਪਾਓਗੇ ਕਿ ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਤੁਸੀਂ ਖੁਦ ਨੂੰ ਇੱਕ ਅਜਿਹੀ ਸਥਿਤੀ ਵਿੱਚ ਮਹਿਸੂਸ ਕਰੋਗੇ ਜਿੱਥੋਂ ਕੋਈ ਵੀ ਤੁਹਾਡੀ ਮਦਦ ਨਹੀਂ ਕਰ ਸਕਦਾ। ਤੁਸੀਂ ਕਿਸੇ ਨੂੰ ਆਪਣੇ ਪਰੇਸ਼ਾਨੀ ਸਾਂਝੀ ਨਹੀਂ ਕਰ ਸਕਦੇ। ਜੇਕਰ ਕਿਸੇ ਨੂੰ ਦੱਸੋਗੇ ਵੀ ਤਾਂ ਉਹਨਾਂ ਲਈ ਇਹ ਬਹੁਤ ਛੋਟੀ ਗੱਲ ਹੋਵੇਗੀ ਜਾਂ ਉਹ ਇਸ 'ਤੇ ਧਿਆਨ ਹੀ ਨਹੀਂ ਦੇਣਗੇ। ਇਸ ਸਮੇਂ ਤੁਸੀਂ ਆਪਣੇ ਆਪ ਨੂੰ ਅਸਹਾਏ ਅਤੇ ਬਿਰਲੇ ਮਹਿਸੂਸ ਕਰੋਗੇ। ਤੁਸੀਂ ਅਕਸਰ ਇਹ ਸੋਚਦੇ ਰਹੋਗੇ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੋਂ ਸਹੀ ਰਾਹ 'ਤੇ ਵਾਪਸ ਆਓਗੇ। ਦੋਸਤੋ, ਇਹ ਉਹ ਸਮਾਂ ਹੁੰਦਾ ਹੈ ਜਦੋਂ ਪਰਮਾਤਮਾ ਤੁਹਾਡੇ ਅੰਦਰ ਇੱਕ ਨਵੀਂ ਤਾਕਤ ਨੂੰ ਜਨਮ ਦੇ ਰਹੇ ਹੁੰਦੇ ਨੇ। ਉਹ ਤੁਹਾਨੂੰ ਸਿਖਾ ਰਹੇ ਹੁੰਦੇ ਨੇ ਕਿ ਅਸਲ ਤਾਕਤ ਆਪਣੇ ਅੰਦਰੋਂ ਹੀ ਆਉਂਦੀ ਹੈ। ਦੋਸਤੋ, ਪਰਮਾਤਮਾ ਦਾ ਤੀਜਾ ਸੰਕੇਤ ਹੈ ਕਿ ਤੁਹਾਡੇ ਜੀਵਨ ਵਿੱਚ ਦੁੱਖ ਚਰਮ ਸੀਮਾ 'ਤੇ ਹੋਵੇਗਾ। ਤੁਹਾਨੂੰ ਲੱਗੇਗਾ ਜਿਵੇਂ ਇਸ ਤੋਂ ਵੱਧ ਬੁਰਾ ਤਾਂ ਹੋਰ ਹੋ ਹੀ ਨਹੀਂ ਕੋਈ ਸਕਦਾ ਹੈ। ਤੁਸੀਂ ਦੁੱਖ ਦੀ ਚਰਮ ਸੀਮਾ ਨੂੰ ਮਹਿਸੂਸ ਕਰੋਗੇ।
ਤੁਸੀਂ ਮਹਾਨ ਸੰਤਾਂ ਮਹਾਂਪੁਰਸ਼ਾਂ ਦਾ ਜੀਵਨ ਦੇਖਿਆ ਹੋਵੇਗਾ। ਸਭ ਆਪਣੇ ਜੀਵਨ ਵਿੱਚ ਵੱਡੇ ਤੋਂ ਵੱਡੇ ਦੁੱਖਾਂ ਵਿੱਚ ਡਿੱਗੇ ਅਤੇ ਫਿਰ ਉਹਨਾਂ ਦੇ ਅੰਦਰ ਬੈਰਾਗ ਆਇਆ ਅਤੇ ਇਸ ਜੀਵਨ ਦੇ ਭੌਤਿਕ ਸੁੱਖਾਂ ਤੋਂ ਅੱਗੇ ਪਰਮਾਤਮਾ ਨੂੰ ਜਾਣਨ ਦੀ ਉਹਨਾਂ ਦੇ ਮਨ ਵਿੱਚ ਪਿਆਸ ਜਾਗੀ ਅਤੇ ਅੰਤ ਵਿੱਚ ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਦੋਸਤੋ, ਇਹਨਾਂ ਦੁੱਖਾਂ ਤੋਂ ਬੰਦਾ ਟੁੱਟ ਤਾਂ ਜਾਂਦਾ ਹੈ, ਪਰ ਇਹਨਾਂ ਦੁੱਖਾਂ ਨਾਲ ਉਹਦੇ ਅੰਦਰ ਪਰਮਾਤਮਾ ਦੇ ਪ੍ਰਤੀ ਪਿਆਰ ਵੀ ਪੈਦਾ ਹੁੰਦਾ ਹੈ। ਉਹ ਇਹ ਸਮਝ ਜਾਂਦਾ ਹੈ ਕਿ ਸੰਸਾਰ ਵਿੱਚ ਸਾਰੇ ਸੁੱਖ ਹੀ ਨਹੀਂ ਨੇ, ਕੁਝ ਅਜਿਹਾ ਵੀ ਹੈ ਜੋ ਇਸ ਸੰਸਾਰ ਤੋਂ ਪਰੇ ਹੈ ਅਤੇ ਉਹ ਸ਼ਾਇਦ ਪਰਮਾਤਮਾ ਹੀ ਹੈ। ਦੋਸਤੋ, ਪਰਮਾਤਮਾ ਸਾਨੂੰ ਸਭ ਤੋਂ ਪਹਿਲਾਂ ਹਾਰਨਾ ਸਿਖਾਉਂਦੇ ਨੇ, ਕਿਉਂਕਿ ਜਦੋਂ ਤੱਕ ਤੁਸੀਂ ਹਾਰ ਨੂੰ ਨਹੀਂ ਸਮਝੋਗੇ, ਤੁਸੀਂ ਜਿੱਤ ਵੀ ਨਹੀਂ ਸਮਝ ਸਕਦੇ। ਚੌਥਾ ਸੰਕੇਤ ਹੈ ਕਿ ਜਦੋਂ ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟ ਜਾਣਗੀਆਂ ਤਾਂ ਤੁਹਾਡੇ ਅੰਦਰੋਂ ਇੱਕ ਅੰਦਰੂਨੀ ਖੋਜ ਸ਼ੁਰੂ ਹੋਵੇਗੀ। ਇਸ ਨਾਲ ਤੁਸੀਂ ਖੁਦ ਨੂੰ ਹੀ ਪਰਖੋਗੇ, ਆਪਣੀਆਂ ਕਮੀਆਂ ਅਤੇ ਖਾਮੀਆਂ ਦੀ ਜੜ੍ਹ ਤੱਕ ਜਾਣ ਦਾ ਯਤਨ ਕਰੋਗੇ। ਆਪਣੇ ਜੀਵਨ ਵਿੱਚ ਜੋ ਕੁਝ ਵੀ ਗਵਾ ਦਿੱਤਾ ਹੈ ਜਾਂ ਜਿਸ ਵਿੱਚ ਵੀ ਅਸਫਲ ਹੋਏ ਹੋ, ਤੁਸੀਂ ਉਸ ਦਾ ਕਾਰਨ ਲੱਭੋਗੇ, ਤੁਸੀਂ ਖੁਦ ਨੂੰ ਸਵਾਲ ਪੁੱਛੋਗੇ। ਦੋਸਤੋ, ਇਹੀ ਉਹ ਸਮਾਂ ਹੁੰਦਾ ਹੈ ਜੋ ਤੁਸੀਂ ਖੁਦ ਨਾਲ, ਆਪਣੀ ਅੰਤਰ ਆਤਮਾ ਨਾਲ ਜੁੜਨ ਲੱਗਦੇ ਹੋ ਅਤੇ ਤੁਹਾਡੇ ਜੀਵਨ ਵਿੱਚ ਇੱਕ ਨਵਾਂ ਬਦਲਾਅ ਆਉਂਦਾ ਹੈ। ਇਹ ਸਮਾਂ ਤੁਹਾਨੂੰ ਆਪਣੇ ਅੰਦਰ ਨਵੀਂ ਸੂਝ ਅਤੇ ਤਾਕਤ ਨੂੰ ਪੈਦਾ ਕਰਨ ਦਾ ਹੁੰਦਾ ਹੈ। ਇਹ ਸਮਾਂ ਤੁਹਾਨੂੰ ਸਿਖਾਉਂਦਾ ਹੈ ਕਿ ਅਸਲ ਸ਼ਕਤੀ ਆਪਣੇ ਅੰਦਰ ਹੀ ਪਾਈ ਜਾਂਦੀ ਹੈ। ਦੋਸਤੋ, ਪੰਜਵਾਂ ਸੰਕੇਤ ਹੈ ਕਿ ਤੁਹਾਡੇ ਜੀਵਨ ਵਿੱਚ ਤੁਹਾਡੇ ਕਿਰਦਾਰ ਜਾਂ ਚਰਿੱਤਰ ਵਿੱਚ ਇੱਕ ਬਦਲਾਅ ਆਏਗਾ। ਜਦੋਂ ਤੁਸੀਂ ਖੁਦ ਨਾਲ ਜੁੜਨ ਲੱਗਦੇ ਹੋ ਤਾਂ ਤੁਸੀਂ ਖੁਦ ਨੂੰ ਅਤੇ ਆਪਣੀ ਖਾਮੀਆਂ ਨੂੰ ਵੀ ਸਮਝਣ ਲੱਗਦੇ ਹੋ। ਇਸ ਨਾਲ ਤੁਸੀਂ ਖੁਦ ਨੂੰ ਬਦਲਣਾ ਅਤੇ ਤਰਾਸ਼ਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਪਹਿਲਾਂ ਤੋਂ ਵੱਧ ਸ਼ਾਂਤ, ਸਥਿਰ, ਚੀਜ਼ਾਂ ਨੂੰ ਗਹਿਰਾਈ ਨਾਲ ਦੇਖਣ ਵਾਲੇ ਬਣ ਜਾਂਦੇ ਹੋ। ਦੋਸਤੋ, ਜਦੋਂ ਵੀ ਅਸੀਂ ਪਰਮਾਤਮਾ ਦੇ ਰਾਹ 'ਤੇ ਜਾਂਦੇ ਹਾਂ ਤਾਂ ਉਹ ਸਭ ਤੋਂ ਪਹਿਲਾਂ ਸਾਡੇ ਅੰਦਰ ਬਦਲਾਵ ਲੈ ਕੇ ਆਉਂਦੇ ਨੇ, ਤਾਂ ਜੋ ਅਸੀਂ ਉਸ ਦੀ ਭਾਸ਼ਾ ਨੂੰ ਸਮਝ ਸਕੀਏ। ਜਦੋਂ ਤੱਕ ਪਰਮਾਤਮਾ ਦੇ ਗੁਣਾਂ ਨੂੰ ਸਮਝ ਨਹੀਂ ਸਕਾਂਗੇ, ਤਦ ਤੱਕ ਅਸੀਂ ਪਰਮਾਤਮਾ ਅਤੇ ਉਸ ਦੇ ਪਿਆਰ ਨੂੰ ਵੀ ਨਹੀਂ ਸਮਝ ਸਕਦੇ। ਇਸ ਲਈ ਪਰਮਾਤਮਾ ਸਾਡੇ ਅੰਦਰ ਬਦਲਾਅ ਲਿਆਉਂਦੇ ਨੇ ਅਤੇ ਉਹਦੀ ਭਾਸ਼ਾ ਨੂੰ ਸਮਝਣਾ ਸਿਖਾਉਂਦੇ ਨੇ, ਫਿਰ ਚਾਹੇ ਉਹ ਦੁੱਖ ਹੋਵੇ ਜਾਂ ਕਿਸੇ ਵੀ ਜ਼ਰੀਏ ਨਾਲ। ਛੇਵਾਂ ਸੰਕੇਤ ਹੈ ਕਿ ਤੁਸੀਂ ਕਿਸੇ ਵੀ ਚੀਜ਼ ਵਿੱਚ ਹਾਰ ਜਿੱਤ ਦਾ ਅਨੁਭਵ ਨਹੀਂ ਕਰੋਗੇ। ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਬਦਲ ਚੁੱਕੇ ਹੋਵੋਗੇ। ਤੁਹਾਡੇ ਅੰਦਰ ਇੱਕ ਬਦਲਾਅ ਆ ਰਿਹਾ ਹੈ। ਹੁਣ ਤੁਹਾਡਾ ਨਜ਼ਰੀਆ ਜੀਵਨ ਪ੍ਰਤੀ ਬਦਲ ਜਾਵੇਗਾ।
ਜਿਸ ਨਾਲ ਬਾਹਰ ਘਟ ਰਹੀਆਂ ਘਟਨਾਵਾਂ ਦਾ ਅਸਰ ਵੀ ਤੁਹਾਡੇ ਉੱਤੇ ਬਹੁਤ ਘੱਟ ਹੋਵੇਗਾ। ਬਾਹਰ ਸੰਸਾਰ ਵਿੱਚ ਹੋ ਰਹੀ ਹਰ ਘਟਨਾ ਨੂੰ ਤੁਸੀਂ ਇੱਕ ਨਾਟਕ ਦੇ ਰੂਪ ਵਿੱਚ ਦੇਖਣਾ ਸ਼ੁਰੂ ਕਰ ਦਿਓਗੇ, ਨਾ ਕਿ ਹਕੀਕਤ ਦੇ ਰੂਪ ਵਿੱਚ। ਤੁਸੀਂ ਆਪਣੇ ਅੰਦਰ ਅਸਲ ਗਿਆਨ ਅਤੇ ਸਮਝਦਾਰੀ ਪੈਦਾ ਕਰ ਲਵੋਗੇ। ਤੁਹਾਡੇ ਲਈ ਸਭ ਕੁਝ ਸੰਸਾਰ ਮਹਿਜ ਇੱਕ ਨਾਟਕ ਹੋਵੇਗਾ, ਇਸ ਤੋਂ ਵੱਧ ਹੋਰ ਕੁਝ ਵੀ ਨਹੀਂ। ਇਸ ਤਰ੍ਹਾਂ ਤੁਸੀਂ ਸਮਝ ਪਾਓਗੇ ਕਿ ਪਰਮਾਤਮਾ ਤੁਹਾਨੂੰ ਜੀਵਨ ਦੇ ਸਾਰੇ ਪਹਿਰੇ ਸਿਖਾ ਰਹੇ ਨੇ। ਬਾਹਰਲੇ ਹਾਲਾਤ ਹੁਣ ਤੁਹਾਨੂੰ ਘਾਟ ਦਾ ਕਾਰਨ ਨਹੀਂ ਲੱਗਣਗੇ। ਦੋਸਤੋ, ਸੱਤਵਾਂ ਸੰਕੇਤ ਹੈ ਜਦੋਂ ਤੁਹਾਨੂੰ ਇਹ ਮਹਿਸੂਸ ਹੋਣ ਲੱਗੇਗਾ ਕਿ ਤੁਸੀਂ ਪਰਮਾਤਮਾ ਦੇ ਬਹੁਤ ਨੇੜੇ ਪਹੁੰਚ ਚੁੱਕੇ ਹੋ। ਉਸ ਸਮੇਂ ਤੁਹਾਡੇ ਜੀਵਨ ਵਿੱਚ ਸਭ ਤੋਂ ਵੱਡਾ ਝਟਕਾ ਲੱਗੇਗਾ। ਦੋਸਤੋ, ਇਹ ਪਰਮਾਤਮਾ ਦੀ ਸਭ ਤੋਂ ਕਠਿਨ ਪ੍ਰੀਖਿਆ ਹੁੰਦੀ ਹੈ। ਇੱਥੇ ਤੁਹਾਡਾ ਵਿਸ਼ਵਾਸ, ਤੁਹਾਡੀ ਬੁੱਧੀ, ਹਰ ਚੀਜ਼ ਨਾਪੀ ਜਾਵੇਗੀ, ਜੋ ਕੁਝ ਵੀ ਤੁਸੀਂ ਅਜੇ ਤੱਕ ਆਪਣੀ ਯਾਤਰਾ ਤੇ ਸਾਧਨਾ ਤੋਂ ਸਿੱਖੀ ਹੈ। ਇਸ ਸਮੇਂ ਤੁਹਾਡੇ ਜੀਵਨ ਵਿੱਚ ਅਜਿਹੀਆਂ ਅਜਿਹੀਆਂ ਪਰੇਸ਼ਾਨੀਆਂ, ਦੁੱਖ ਆਦਿ ਜਾਂ ਫਿਰ ਇੰਨਾ ਸੁੱਖ ਐਸ਼ੋ ਆਰਾਮ ਆ ਜਾਵੇਗਾ ਕਿ ਤੁਹਾਨੂੰ ਅਸਲ ਵਿੱਚ ਲੱਗੇਗਾ ਕਿ ਪਰਮਾਤਮਾ ਤਾਂ ਕੁਝ ਵੀ ਨਹੀਂ ਹੈ, ਉਹ ਸਿਰਫ ਇੱਕ ਝੂਠ ਹੈ, ਇੱਕ ਛਲਾਵਾ ਹੈ। ਇਹ ਸਮਾਂ ਸਭ ਤੋਂ ਵੱਧ ਧੀਰਜ ਵਾਲਾ ਹੁੰਦਾ ਹੈ। ਜੇਕਰ ਤੁਸੀਂ ਇਸ ਸਮੇਂ ਆਪਣੇ ਪਦ ਤੋਂ ਨਾ ਭਟਕੇ ਅਤੇ ਅੱਠਵੇਂ ਸੰਕੇਤ ਦੇ ਰੂਪ ਵਿੱਚ ਪਰਮਾਤਮਾ ਖੁਦ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦੇ ਨੇ, ਫਿਰ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਣ। ਦੋਸਤੋ, ਇਹ ਅੱਠਵਾਂ ਸੰਕੇਤ ਅਜਿਹਾ ਹੁੰਦਾ ਹੈ ਜਿਸ ਨੂੰ ਸ਼ਬਦਾਂ ਵਿੱਚ ਪ੍ਰਗਟ ਨਹੀਂ ਕੀਤਾ ਜਾ ਸਕਦਾ। ਇਸ ਸਥਿਤੀ ਵਿੱਚ ਪਹੁੰਚਣ ਤੇ ਤੁਹਾਡੇ ਮਨ ਵਿੱਚ ਬਿਲਕੁਲ ਵੀ ਸ਼ੱਕ ਨਹੀਂ ਰਹਿ ਜਾਵੇਗਾ ਕਿ ਪਰਮਾਤਮਾ ਤੁਹਾਡੇ ਨਾਲ ਨਹੀਂ ਹੈ। ਤੁਹਾਨੂੰ ਹਰ ਪਲ ਪਰਮਾਤਮਾ ਅਤੇ ਉਹਦੇ ਨਾਲ ਹੋਣ ਦਾ ਅਹਿਸਾਸ ਹੋਵੇਗਾ। ਤੁਸੀਂ ਇਸ ਅਨੁਭੂਤੀ ਨੂੰ ਪਾ ਕੇ ਹਮੇਸ਼ਾ ਮਸਤ ਅਤੇ ਆਨੰਦ ਵਿੱਚ ਰਹੋਗੇ। ਤੁਹਾਨੂੰ ਅਜਿਹੀ ਸ਼ਾਂਤੀ ਅਤੇ ਆਨੰਦ ਦੀ ਪ੍ਰਾਪਤੀ ਹੋਵੇਗੀ ਜਿਸ ਨੂੰ ਗੱਲਾਂ ਦੁਆਰਾ ਕਦੇ ਵੀ ਨਹੀਂ ਕਿਹਾ ਜਾ ਸਕਦਾ। ਇਸ ਵੀਡੀਓ ਬਾਰੇ ਤੁਹਾਡੇ ਕੀਮਤੀ ਹੁੰਗਾਰਿਆਂ ਦੀ ਕਮੈਂਟ ਸੈਕਸ਼ਨ ਦੇ ਵਿੱਚ ਸ਼ਿੱਦਤ ਨਾਲ ਉਡੀਕ ਰਹੇਗੀ। ਧੰਨਵਾਦ। ਜਲਦ ਹੀ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ।